ਲਓ ਜੀ ਹਰਮਨ ਧੂਰੀ ਮਲੇਸ਼ੀਆ ਖੇਡ ਆਇਆ ਤੇ ਹੁਣ ਇਹ ਕੈਨੇਡਾ ਅਮਰੀਕਾ ਖੇਡੇ ਪਹਿਲਾਂ ਦਾ ਹੀ ਦਬਾਵਾਂ ਕਰਦੇ ਆ ਬਾਈ ਜੀ ਕੀ ਹਾਲ ਚਾਲ ਹੈ ਕਿਵੇਂ ਲੱਗਿਆ ਬਾਈ ਬਾਹਰ ਖੇਡ ਕੇ?
ਵਧੀਆ ਵਧੀਆ, ਤੁਸੀਂ ਸੁਣਾਓ ਜੀ? ਬਹੁਤ ਵਧੀਆ ਲੱਗਿਆ ਵੀਰੇ।
ਫਰਕ ਕੀ ਲੱਗਿਆ ਇੰਡੀਆ- ਆਪਣੇ ਇੰਡੀਆ ਤੇ ਉਹ ਉਧਰਲੀ ਚੀਜ਼ ਦਾ ਕ੍ਰਿਕਟ ਦਾ?
ਉਧਰ ਹਜੇ ਡਿਵੈਲਪ ਹੋ ਰਹੀ ਹੈ ਕਿਉਂਕਿ ਕੰਮਾਂ ਕਾਰਾਂ ਵਾਲੇ ਮੁੰਡੇ ਨੇ ਆਪਣੇ ਪੰਜਾਬੀ ਮੁੰਡੇ ਜਿਹੜੇ ਗਏ ਹੋਏ ਨੇ ਕਈ ਸਾਲਾਂ ਤੋਂ।
ਹੂੰ ਹੂੰ
ਤੇ ਹੁਣ ਉਹ ਜਿਹੜੇ ਸੈਟਲ ਹੋ ਰਹੇ ਨੇ ਉਸ ਤੋਂ ਬਾਅਦ ਹੁਣ ਉਹ ਕ੍ਰਿਕਟ 'ਚ ਉਹਨਾਂ ਨੂੰ ਸ਼ੌਂਕ ਹੈ ਸੈਚਰਡੇ ਸੰਡੇ ਖੇਡਦੇ ਹੁੰਦੇ ਸੀ, ਹੁਣ ਉਹ ਟੂਰਨਾਮੈਂਟ ਕਰਾਉਂਦੇ ਨੇ ਤੇ ਫਿਰ ਉੱਥੇ ਹੁਣ ਡੇਲੀ ਜਦੋਂ ਹੁਣ ਫਰਵਰੀ ਦੇ ਵਿੱਚ ਵੀ ਟੂਰਨਾਮੈਂਟ ਹੋਣਾ, ਹੁਣ ਥੋੜੇ ਥੋੜੇ ਟਾਈਮ ਬਾਅਦ ਉੱਥੇ ਟੂਰਨਾਮੈਂਟ ਹੋਇਆ ਕਰੂਗਾ, ਵਧੀਆ ਡਿਵੈਲਪ ਹੋ ਰਹੀ ਹੈ ਕ੍ਰਿਕਟ ਉਧਰ।
ਅੱਛਾ ਉਹ ਗਰਾਊਂਡ ਕਿਵੇਂ ਸੀ ਉੱਥੇ ਇੱਕ ਨੰਬਰ ਸੀ ਹਾਂ ਲਾਈਵ ਦੇਖਿਆ ਜੀ ਘੈਂਟ ਉੱਥੇ ਕਬੱਡੀ ਕੱਪ 14 ਅਪ੍ਰੈਲ ਨੂੰ ਕਬੱਡੀ ਕੱਪ ਹੀ ਗਰਾਊਂਡ 'ਚ ਹੋਊਗਾ
ਪੂਰਾ ਸਿਰਾ ਵੀਰੇ, ਤੁਸੀਂ ਲਾਈਵ ਦੇਖਿਆ ਹੀ ਹੋਣਾ। ਬਹੁਤ ਫੀਲਿੰਗ ਆਉਂਦੀ ਸੀ, ਹਾਂਜੀ ਹਾਂਜੀ ਹਾਂਜੀ। ਕਬੱਡੀ ਕੱਪ ਵੀ ਹੈ, ਉਸ ਤੋਂ ਬਾਅਦ ਦੁਬਾਰਾ ਫਰਵਰੀ ਦੇ ਵਿੱਚ ਹਜੇ ਸਲਾਹ ਚੱਲ ਰਹੀ ਹੈ, ਪਤਾ ਨਹੀਂ ਹੋਣਾ ਜਾਂ ਨਹੀਂ, ਫਰਵਰੀ ਦੇ ਵਿੱਚ ਫੇਰ ਹੋਣਾ ਉੱਥੇ ਟੂਰਨਾਮੈਂਟ।
ਹੂੰ ਤੇ ਜਿਹੜੇ ਆ ਚੌਨ ਵਾਲੇ ਖੜੇ ਨੇ ਇਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਮਿਹਨਤ ਕਰੋ ਹਨਾ ਤੁਸੀਂ ਵੀ ਬਾਹਰੇ ਖੇਡੋਗੇ ਨਾ।
ਸੁਨੇਹਾ ਤਾਂ ਵੀਰੇ ਇਹੀ ਹੈ ਬਸ, ਨਸ਼ਿਆਂ ਤੋਂ ਦੂਰ ਰਹੋ, ਬਸ ਗਰਾਊਂਡ ਨਾਲ ਜੁੜ ਕੇ ਰਹੋ। ਜਿਹਨੇ ਵੀ ਜੋ ਕੁਝ ਬਣਨਾ ਚਾਹੁੰਦਾ, ਸ਼ਾਰਟਕਟ ਕੋਈ ਨਹੀਂ ਹੈਗਾ ਕਿ ਅਗਰ ਕਿਸੇ ਨੂੰ ਆਈਡਲ ਮੰਨਦੇ ਹੋ ਵੀ ਅਸੀਂ ਵੀ ਇਦਾਂ ਬਣਨਾ ਤਾਂ ਗਰਾਊਂਡ ਨਾਲ ਜੁੜਨਾ ਪੈਣਾ।
ਹੂੰ ਹੂੰ
ਇਹ ਨਹੀਂ ਹੈਗਾ ਕਿ ਆਪਾਂ ਘਰੇ ਬੈਠ ਕੇ ਜਾਂ ਮੋਬਾਈਲ ਤੇ ਦੇਖ ਕੇ ਬਣ ਜਾਂਗੇ, ਐਦਾਂ ਨਹੀਂ ਹੈਗਾ, ਗਰਾਊਂਡ ਨਾਲ ਜੁੜੋ।
ਬਈ ਫਿਰ ਕਿਹੜੇ ਕਲੱਬਾਂ ਵੱਲੋਂ ਖੇਡੇ ਦੀ ਉੱਤੇ ਅੱਛਾ
ਕਲੱਬ ਸੀਗਾ ਸ਼ੇਰੇ ਪੰਜਾਬ ਕਲੱਬ, ਉਹਨਾਂ ਦਾ ਨਾਮ ਸੀਗਾ, ਜਿਨ੍ਹਾਂ ਜਿਨ੍ਹਾਂ ਵੱਲੋਂ ਟੂਰਨਾਮੈਂਟ ਕਰਾਇਆ ਗਿਆ ਸੀ, ਉਹਨਾਂ ਵੱਲੋਂ ਹੀ ਖੇਲੇ ਸੀਗੇ।
ਅੱਛਾ ਠੀਕ ਆ ਠੀਕ ਆ ਤੇ ਆਪਣਾ ਬੇਟ ਉੱਥੇ ਕੱਚੀ ਸੀਗੀ
ਹਾਂਜੀ ਹਾਂਜੀ। ਕੱਚੀ ਵਿਕਟ ਸੀ ਵੀਰੇ, ਪ੍ਰੋਪਰ ਲੈਦਰ ਵਾਲੀ, ਉੱਥੇ ਇੰਟਰਨੈਸ਼ਨਲ ਮੈਚ ਵੀ ਹੋਏ ਨੇ।
ਅੱਛਾ ਇੰਟਰਨੈਸ਼ਨਲ ਕੰਮ ਸੀ ਘੈਂਟ ਗੱਲਬਾਤ ਸੀ ਅੱਛਾ ਠੀਕ ਆ
ਹਾਂਜੀ ਹਾਂਜੀ ਹਾਂਜੀ, ਉਹ ਗਰਾਊਂਡ ਦੇ ਵਿੱਚ ਬਹੁਤ ਵਧੀਆ ਵਿਕਟ ਸੀਗੀ, ਬਹੁਤ ਵਧੀਆ ਮਜ਼ਾ ਆਇਆ ਖੇਡ ਕੇ।
ਕਿੰਨੇ ਦਿਨ ਲਾਇਆ ਬਈ ਫਿਰ
ਉੱਥੇ ਹਫਤੇ ਦਾ ਟੂਰ ਸੀਗਾ, ਮੈਚ ਤਾਂ ਇੱਕ ਦੋ ਦਿਨ ਹੀ ਸੀਗੇ, ਬਾਕੀ ਦਿਨ ਉਹਨਾਂ ਨੇ ਫਿਰ ਸਾਨੂੰ ਘੁਮਾਇਆ ਫਿਰਾਇਆ ਵਧੀਆ।
ਠੀਕ ਹੈ ਯੂ ਐਸ ਏ ਚ ਵੀ ਹੋ ਰਿਹਾ ਮਾਨਾ ਲੱਖੀ ਲੱਗਦੀ ਆ ਟੂਰਨਾਮੈਂਟ ਸੀ ਪੂਰੀ ਕਰਾ ਦੇਣਾ ਹੋ ਗਿਆ
ਹਾਂਜੀ ਹਾਂਜੀ, ਉਹ ਹੋ ਗਿਆ, ਉਹ ਹੋ ਗਿਆ ਟੂਰਨਾਮੈਂਟ। ਹਾਂਜੀ, ਸੀਪੇ ਗਿੱਲ ਯੂ ਐਸ ਉਹਨਾਂ ਵੱਲੋਂ ਕਰਵਾਇਆ ਗਿਆ ਸੀ ਲੱਕੀ ਲਹਿਰੇ ਦੀ ਯਾਦ ਦੇ ਵਿੱਚ ਭਰਾ।
ਵਧੀਆ ਉਪਰਾਲਾ ਕਰ ਰਿਹਾ ਇਹਨਾਂ ਰਹੀ ਹੈ ਨਾ
ਹਾਂਜੀ ਬਿਲਕੁਲ ਵੀਰੇ ਬਿਲਕੁਲ। ਹੁਣ ਕੈਨੇਡਾ ਦੇ ਵਿੱਚ ਵੀ ਬਹੁਤ ਟੂਰਨਾਮੈਂਟ ਹੋ ਰਹੇ ਆ, ਨਿਊਜ਼ੀਲੈਂਡ ਦੇ ਵਿੱਚ ਵੀ ਹੋ ਰਿਹਾ।
ਹੂੰ ਬੱਲੇ ਉਹੀ ਆ ਕਿ ਹੁਣ ਬਦਲਿਆ ਬੱਲਿਆਂ ਦਾ ਆਹ
ਬਸ ਟ੍ਰੈਂਡ ਦੇ ਹਿਸਾਬ ਨਾਲ ਜਿਵੇਂ ਅੱਜ ਕੱਲ ਬਸ ਦਸਤਾ ਬੜਾ ਚੱਲ ਰਿਹਾ ਸਾਲ ਡੇਢ ਸਾਲ ਤੋਂ, ਬਸ ਉਹੀ ਨਵਾਂ ਮਾਡਲ ਦਸਤਾ ਹੀ ਆ ਇਹ।
ਹੂੰ ਸਾਡੇ ਗਰਲਾਲ Comenter ਨੂੰ ਦੋ ਇਹਨੂੰ ਕਬੱਡੀ ਕੱਪ ਤੋਂ ਮੇਰਾ ਰਾਤ ਨੂੰ ਘੇਰ ਲੈਂਦੇ ਘੇਰ ਲੈਂਦੇ ਨੇ ਕਈ ਵਾਰ ਇਧਰ ਗੋਬਿੰਦ ਸ਼ਾਜਲੀ ਜੀ ਕੀ ਹਾਲ ਹੈ ਇਲਾਕੇ 'ਚ ਮੇਲਾ ਚੱਲਦਾ ਅੱਜ ਇੱਕ ਨੰਬਰ ਆ ਮਾਹੌਲ ਟੂਰਨਾਮੈਂਟ ਦਾ ਨਾ ਉਸਤਾਦ ਜੀ ਪਹੁੰਚ ਗਏ ਉਸਤਾਦ ਜੀ ਸਤਿ ਸ਼੍ਰੀ ਅਕਾਲ ਜੀ
ਵਧੀਆ ਜੀ ਵਧੀਆ। ਪੂਰਾ ਵਧੀਆ ਬਾਈ।
ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਤੇ ਹੋਰ ਗੱਲਬਾਤ
ਵਧੀਆ ਬਸ ਫਿੱਟ ਹੈ ਕੰਮ।
ਹਰਮਨ ਧੂਰੀ ਅੱਜ ਸੱਦੇ ਤੇ ਆਇਆ
ਹਾਂ, ਜਲੰਧਰ ਤੋਂ ਆਇਆ, ਸਿੱਧਾ ਲੈਂਡ ਕਰਿਆ। ਬਹੁਤ ਬਹੁਤ ਧੰਨਵਾਦ ਹੈ ਹਰਮਨ ਧੂਰੀ ਦਾ, ਸਾਰੇ ਪਲੇਅਰਾਂ ਦੀ ਧੰਨਵਾਦ ਹੈ ਸਾਰੀਆਂ ਟੀਮਾਂ ਦਾ ਤੇ ਜਿੰਨੇ ਭਰਾ ਦੇਖਣ ਆਏ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੂੰ
ਮੌਸਮ ਵੀ ਕੱਲਾ ਉਰੇ ਉਰੇ ਠੀਕ ਆ ਸਾਰੇ ਕਿਤੇ ਮੀਂਹ ਆ।
ਬਹੁਤ
ਤੁਹਾਡਾ ਧੰਨਵਾਦ ਆ ਜੀ ਮੇਰੇ ਉਸਤਾਦ ਵੱਲੋਂ ਵੀ ਸਪੈਸ਼ਲ ਆਈ ਬਹੁਤ ਧੰਨਵਾਦ ਦੇ ਤਾਂ ਵੀਡੀਓ ਸ਼ੇਅਰ ਕਰ ਦਿਓ ਵੀ ਗੱਲਾਂ ਵਧੀਆ ਲੱਗੀਆਂ।
ਕੋਈ ਚੱਕਰ ਨਹੀਂ।